ਐ ਜੇ ਇਹਨੂੰ ਗੱਡੀ ਲਾ ਕੇ ਪਿੱਛੋਂ ਫੜਨਾ ਤੇ ਥੋੜਾ ਸਮਾਂ ਲੱਗਦਾ।
ਹਾਂ ਹੈ
ਹਾਂ, ਇੱਕੋ ਦਮ ਰੇਸ ਫੜਦਾ, ਇੱਕੋ ਦਮ।
ਪੈਕਾ ਬਹੁਤ ਹੈ।
ਇੱਕਦਮ ਬਾਈ ਥਾਂ ਤੇ ਖੜਾ ਮੌਸਮ ਬਣਾ ਜਾਂਦਾ ਇੱਕ ਥਾਂ ਤੇ।
ਠੀਕ ਹੈ, ਠੀਕ।
ਭਜਾਇਆ ਇਹਨੂੰ, ਇਹ ਨਹੀਂ ਵੀ ਫੱਟੀਆਂ ਲਾ ਕੇ ਭਜਾਇਆ, ਕੋਈ ਚੱਕਰ ਨਹੀਂ, ਫੁੱਲ ਭਜਾਇਆ।
ਅੱਛਾ, ਉਹ ਪਲੇਟ ਦੇ ਸਿਰ ਤੇ, ਉਹਦੇ ਸਿਰ ਤੇ ਭਜਾਏ ਤੁਸੀਂ ਬਸ ਐਂ।
ਆ ਉਹਦੇ ਤੇ ਆ ਚੁੱਲ੍ਹਾ ਜਿਵੇਂ ਅੱਗੇ ਲੱਗਿਆ ਸੀ ਉਵੇਂ।
ਹੀਨੋ ਲੇਲੈਂਡ ਦਾ ਬਈ, ਹੀਨੋ ਲੇਲੈਂਡ ਦਾ ਇੰਜਨ ਆ ਜੀ, 6 ਸਿਲੰਡਰ ਇੰਜਨ ਹੈ, ਹਿੰਦਸਤੁਾਨ ਟਰੈਕਟਰ ਤੇ ਲੱਗਿਆ ਆ।
ਹੀਨੋ ਲੈ ਲੈਣ ਦਾ ਜੀ। ਹਾਂਜੀ ਹਾਂ।
ਤੁਸੀਂ ਦੇਖ ਸਕਦੇ ਇਹਨਾਂ ਨੇ ਇੱਥੋਂ ਇਦਾਂ ਬਣਾਇਆ ਇਹ ਵੀ ਦੋ ਚਾਹੀਦੀਆਂ ਹੋਣਗੀਆਂ।
ਹਾਂਜੀ, ਦੋ ਬੈਟਰੀਆਂ ਬਾਈ ਜੀ, ਇਹ ਐਸ ਲੋਡ ਨਿਕਲਦਾ ਜੀ ਇਹ।
ਠੀਕ ਹੈ, ਉਵੇਂ ਵੱਡਾ ਬਕਸਾ।
ਹਾਂ, ਪਹਿਲਾਂ ਬਾਈ ਆਇਆ ਸਾਡਾ ਗੁਰਮੀਤ ਮਿਸਤਰੀ।
ਠੀਕ, ਬਾਕੀ ਉਵੇਂ ਆ ਮਜ਼ਬੂਤ ਆ, ਜਿਹੋ ਜਿਹਾ ਟਰੈਕਟਰ ਬਈ ਤਗੜਾ, ਹਾਂ ਉਹੋ ਜਿਹਾ ਲੋਹਾ ਵਾਕਈ ਇਹਨੂੰ।
ਹਾਂਜੀ, ਜੇ ਜਿਹਾ ਟਰੈਕਟਰ ਉਹੋ ਜਿਹਾ ਲੋਹਾ ਲੱਗੀ ਜਾਂਦਾ ਵੀਰੇ।
ਹਾਂ, ਦਿਮਾਗ ਨਾਲ ਕੋਈ ਐਂ ਤਾਂ ਨਹੀਂ ਵੀ ਫਰਮ ਆਉਂਦਾ ਕਿਸੇ ਕੰਪਨੀ ਦਾ।
ਲੈਣੀ ਆ। ਹਾਂ, ਵੀ ਐਂ ਤਾਂ ਹੈ ਨਹੀਂਗਾ, ਪਹਿਲਾਂ ਵੀ ਫਰਮ ਪਹਿਲਾਂ ਬਣਾਉਣਾ ਪੈਂਦਾ।
ਹਾਂ, ਆਪ ਨੂੰ ਹੀ ਬਣਾਉਣੇ ਬਣਾਏ।
ਪਹਿਲਾਂ ਸਾਰੇ ਪਾਰਟਨਰ ਇਹਦੇ ਬਣਾਏ, ਲੱਕੜ ਦੇ ਬਣਾਏ, ਫਿਰ ਬਾਈ ਢਲਾ ਕੇ ਲਿਆਇਆ।
ਲੈ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਹਿੰਦਸਤੁਾਨ ਟਰੈਕਟਰ ਤਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜਾ ਮਾਨ ਟਰੈਕਟਰ ਵਰਕਸ਼ਾਪ ਤੇ ਤਿਆਰ ਹੋਇਆ ਸੀ, ਇੰਜਨ ਲੱਗਿਆ ਸੀ ਤੇ ਹੁਣ ਬਾਈ ਹੋਰਾਂ ਕੋਲੋਂ ਤਿਆਰ ਹੋ ਰਿਹਾ ਪਲੇਟਫਾਰਮ ਵਾਂਗੂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਬਈ?
ਬਹੁਤ ਵਧੀਆ ਜੀ, ਲੱਗੇ ਪਏ ਹੋ,
ਐਂ ਲੱਗੇ ਪਏ ਆ।
ਕਿਆ ਬਾਤ ਹੈ। ਤੇ ਬਾਈ ਕੀ ਕੰਮ ਕਰ ਰਹੇਗੇ ਹੁਣ ਇਹਦੇ?
ਹੋਰ ਸੁਣਾਓ? ਕੰਮ ਕਾਰ ਬਸ ਛੋਰ ਹੈਗੀ ਇੱਕ ਤਾਂ ਇਹਦੀ, ਬੈਂਪਰ ਬੂੰਪਰ ਲੱਗੀ ਜਾਂਦਾ ਇਹਦਾ, ਪਲੇਟਫਾਰਮ ਇਹਦੇ ਲੱਗ ਗਏ, ਮਗਰਾੜ ਲੱਗ ਗਏ,
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਜਾਣੀ ਹਜੇ ਅਧੀਨ ਆ, ਕੰਮ ਚੱਲ ਰਿਹਾ।
ਹਜੇ ਤਾਂ ਅਧੀਨ ਆ।
ਜਿਹੜੇ ਮਿੱਤਰ ਨਵੀਂ ਚੈਨਲ ਤੇ ਆਏ ਆ, ਨਵੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਤਾਂ ਉਹਨਾਂ ਨੂੰ ਦੱਸ ਦਈਏ ਜੀ, ਇਹ ਕਿੰਨੇ ਹਾਰਸ ਪਾਵਰ ਇੰਜਨ ਸੀ ਬਾਈ?
160 ਜੀ।
160 ਹਾਰਸ ਪਾਵਰ ਇੰਜਨ ਸੀਗਾ।
ਹਾਂਜੀ,
ਤੇ ਇਹ ਬਾਈ ਹੋਰਾਂ ਵੱਲੋਂ ਹੀ ਜਿਹੜਾ ਸਾਰਾ ਤਿਆਰ ਕੀਤਾ ਗਿਆ ਇੱਥੇ। ਅਗਲਾ ਹਿੱਸਾ ਜਿਹੜਾ ਇੰਜਨ ਹੈ ਇਹਦਾ ਹੀਨੋ ਲੇਲੈਂਡ ਦਾ ਬਈ, ਹੀਨੋ ਲੇਲੈਂਡ ਦਾ ਇੰਜਨ ਹੈ ਜੀ, 6 ਸਿਲੰਡਰ ਇੰਜਨ ਹੈ, ਹਿੰਦਸਤੁਾਨ ਟਰੈਕਟਰ ਤੇ ਲੱਗਿਆ ਆ।
ਹੀਨੋ ਲੈ ਲੈਣ ਦਾ ਜੀ। ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਇਹਨਾਂ ਨੇ ਇੱਥੋਂ ਇਦਾਂ ਬਣਾਇਆ, ਜਿਹੜਾ ਇਹਨੂੰ ਜੋੜਿਆ, ਅਸੈਂਬਲ ਕਰਿਆ ਇੰਜਨ ਨੂੰ। ਤੇ ਬਾਕੀ ਬਈ ਆਹ ਸਪੋਰਟਾਂ ਲਾ ਦੀਆਂ ਹੈ ਇਹਦੇ ਪੂਰੀ, ਫਿਰ ਜਿਹੋ ਜਿਹਾ ਬਈ ਟਰੈਕਟਰ ਤਕੜਾ ਉਹ ਜੀ ਸਪੋਰਟ ਵੀ ਤਕੜੀ ਲਾ ਦੀ ਹੈ ਨਾ।
ਹਾਂ, ਇਹ ਲਾਤੀਆਂ ਸਪੋਰਟਾਂ ਜੀ। ਹਾਂ, ਉਹ ਤਾਂ ਪਰ ਲਾਉਣਾ ਹੀ ਪਊਗਾ ਜੀ।
ਹਾਂਜੀ। ਤੇ ਬਈ ਮਜਕਦਾ ਤਾਂ ਨਹੀਂ ਕਿਸੇ ਪਾਸੋਂ?
ਨਹੀਂ ਮਜਕਦਾ ਜੀ।
ਗਾਰੰਟੀ ਪੂਰੀ?
ਬਾਕੀ ਸਾਡੇ ਖਰਾਦੀ ਬਹੁਤ ਤਕੜੇ ਬਾਈ, ਮਜਕਣ ਦਿੰਦੇ ਨਹੀਂ।
ਠੀਕ ਹੈ, ਠੀਕ ਹੈ। ਇਹ ਬਾਈ ਹੋਰੀ ਜਿਹੜਾ ਖਰਾਦ ਦਾ ਕੰਮ ਕਰਦੇ ਆ, ਜੋ ਵੀ ਇਹਨਾਂ ਦਾ ਮਾਨ ਟਰੈਕਟਰ ਵਰਕਸ਼ਾਪ ਤੇ ਹੁੰਦਾ, ਤੇ ਇਹ ਬਾਈ ਹੋਰੀ ਪੈਰ ਪੂਰ ਬਣਾਉਂਦੇ ਆ। ਤੇ ਬਾਈ ਨੂੰ ਵੀ ਦੇਈਏ ਸਮਾਂ।
ਹਾਂਜੀ ਹਾਂਜੀ, ਜ਼ਰੂਰ ਦਿਓ।
ਲੈ ਬਾਈ ਮਾੜਾ ਜਿਹਾ, ਪਹਿਲਾਂ ਤਾਂ ਜੀ ਸਵਾਗਤ ਆ ਤੁਹਾਡਾ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਹਾਂ ਬਾਈ, ਆਪਾਂ ਹੀ ਕਰ ਰਹੇ ਹਾਂ ਜੀ।
ਤੇ ਬਾਈ ਤੁਸੀਂ ਕਰ ਰਹੇ ਆ ਫਿਰ ਪੈਰ ਪੂਰ ਤਿਆਰ ਇਹਦੇ? ਠੀਕ ਹੈ। ਤੇ ਅੱਜ ਬੰਪਰ ਨੂੰ ਲੱਗੇ ਪਏ ਆ?
ਹਾਂਜੀ, ਅੱਜ ਬੰਪਰ ਲੱਗੇ ਆ, ਕੱਲ ਬਕਸਾ ਬਣਾਈ ਸਾਰੀ ਦਿਹਾੜੀ 'ਚ।
ਠੀਕ ਹੈ ਜੀ।
ਹਾਂ, ਇਧਰਲਾ ਬੈਟਰੀ ਬਕਸਾ, ਅੱਜ ਬੈਂਪਰ।
ਤੇ ਠੀਕ ਹੈ, ਜੋ ਇਹਦੇ ਬਈ ਪੈਰ ਪੂਰ ਬਣੇ ਉਹ ਵੀ ਤੁਹਾਡੇ ਕੋਲੋਂ ਬਣੇ ਆ?
ਹਾਂਜੀ, ਆਪਣੇ ਕੋਲ ਬਣੇ ਵੀਰੇ।
ਕਿਆ ਬਾਤ ਆ ਬਾਈ, ਐਡੇ ਟਰੈਕਟਰ ਦੇ ਜਿਹੜੇ ਪੈਰ ਬਣਾਉਣੇ ਉਹ ਵੀ ਕੋਈ ਮਾੜੀ ਮੋਟੀ ਗੱਲ ਨਹੀਂ ਹੈ ਨਾ।
ਮਗਰ ਪਲੇਟਾਂ ਇਹ ਮਗਰਾੜ ਕਸੇ ਆ ਮੋਟੀਆਂ, ਪਹਿਲਾਂ ਪਲੇਟਾਂ ਬਾਈ ਸਾਹਿਬ ਕਟਾ ਕੇ ਲਿਆਏ ਸੀ ਗੁਰਮੀਤ ਮਿਸਤਰੀ, ਅਸੀਂ ਉਹ ਮਗਰਾੜ ਫਿੱਟ ਕਰੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂ, ਉਹ ਪਲੇਟਾਂ ਲਾਈਆਂ ਪਈਆਂ, ਮਗਰਾੜ ਪੱਕੇ ਆ ਸਾਡੇ।
ਠੀਕ ਹੈ ਜੀ। ਤੇ ਆਪਾਂ ਬਕਸਾ ਉਧਰਲੀ ਸਾਈਡ ਦੇਖੀਏ, ਬਕਸਾ ਲਾਤਾ ਜੀ।
ਹਾਂਜੀ, ਹਾਂ, ਬਕਸਾ ਲਾਤਾ ਜੀ ਇੱਧਰ।
ਠੀਕ ਹੈ,
ਹਾਂਜੀ,
ਠੀਕ ਹੈ ਜੀ। ਤਾਂ ਮਿੱਤਰੋ ਆ ਪਲੇਟਫਾਰਮ ਦੇ ਥੱਲੇ ਇਹਦੇ ਤਾਂ ਬਈ ਬੈਟਰੀਆਂ ਵੀ ਦੋ ਚਾਹੀਦੀਆਂ ਹੋਣਗੀਆਂ।
ਹਾਂਜੀ, ਦੋ ਬੈਟਰੀਆਂ ਬਾਈ ਜੀ, ਇਹ ਐਸ ਲੋਡ ਨਿਕਲਦਾ ਹੀ ਇਹ।
ਠੀਕ ਹੈ, ਉਵੇਂ ਵੱਡਾ ਬਕਸਾ।
ਹਾਂ, ਪਹਿਲਾਂ ਬਾਈ ਆਇਆ ਸਾਡਾ ਗੁਰਮੀਤ ਮਿਸਤਰੀ, ਐਂ ਕਰਾਈਆਂ ਸੀਗੀਆਂ ਨੇ ਇਹਦੇ ਨਾਲ, ਫਿਰ ਪੈਰ ਲਾਉਣੇ ਕਰਕੇ ਫਿਰ ਬੈਟਰੀਆਂ ਨਿਕਲਦੀਆਂ ਸੀ।
ਠੀਕ ਹੈ। ਠੀਕ ਹੈ। ਹਾਂਜੀ ਹਾਂ।
ਫਿਰ ਅਸੀਂ ਰਿਜੈਕਟ ਕਰਤਾ ਕੰਮ, ਫਿਰ ਅਸੀਂ ਐਸ ਲੋਡ ਕਰਿਆ ਇਹਨੂੰ।
ਠੀਕ ਹੈ। ਠੀਕ ਹੈ, ਠੀਕ ਹੈ। ਨਹੀਂ ਇਹ ਵਧੀਆ ਬਈ, ਨਾਲੇ ਪਰੇ ਪਰੇ ਰਹਿ ਗਿਆ, ਕੋਈ ਟਾਇਰਾਂ ਤੋਂ ਮਿੱਟੀ ਘੱਟਾ ਨਹੀਂ ਵੱਜਦਾ ਹਨਾ ਜੇ ਆਪਾਂ ਦੇਖੀਏ।
ਹਾਂ, ਇਹ ਵਿੱਚ ਹਾਂ, ਇਹਦਾ ਕੁਛ ਬਸ ਕੋਈ ਟਰੈਕਟਰ ਨਹੀਂ, ਬਸ ਇਹਨੂੰ ਐ ਜਿੰਦਰਾ ਲੱਗ ਜੂਗੇ।
ਹਾਂ, ਇਹ ਇੰਜਣ ਦੇ ਨਾਲ ਹੀ ਆ ਗਈ ਆ, ਟਾਇਰਾਂ ਟੂਰਾਂ ਵਾਲੀ ਮਿੱਟੀ ਨਹੀਂ ਵਿੱਚ ਵੜਦੀ ਇਹਦੇ।
ਹਾਂਜੀ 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 ਹਾਂਜੀ।
ਹਾਂ, ਨਹੀਂ ਇਹ ਵਧੀਆ ਜੀ। ਬਾਕੀ ਉਵੇਂ ਆ ਮਜ਼ਬੂਤ ਆ, ਜਿਹੋ ਜਿਹਾ ਟਰੈਕਟਰ ਬਈ ਤਕੜਾ, ਹਾਂ ਉਹੋ ਜਿਹਾ ਲੋਹਾ ਵਾਕਈ ਇਹਨੂੰ ਜਿਵੇਂ ਆਂਹਦੇ ਹੁੰਦੇ ਆ ਨਾ, ਉਹ ਜਿਹਾ ਲੋਹਾ ਵਾਕਈ ਉਹ ਜਿਹਾ ਲੱਗੀ ਜਾਂਦਾ।
ਜੇ ਜਾਂ ਟਰੈਕਟਰ ਉਹ ਜਿਹਾ ਲੋਹਾ ਲੱਗੀ ਜਾਂਦਾ ਵੀਰੇ। ਹੈਂ। ਹਾਂਜੀ,
ਤਾਂ ਬੜੀ ਮਜ਼ਬੂਤੀ ਨਾਲ ਬਾਈ ਹੋਰਾਂ ਨੇ ਲਾਏ ਆ ਪੈਰਦਾਨ ਵੀ।
ਬਹੁਤ ਮਿਹਨਤ ਕਰੀ ਹੈ ਵੀਰੇ ਤੇ ਬਹੁਤ ਇਸ ਮਿਸਤਰੀ ਨੇ ਬਹੁਤ ਕਰੀ, ਗੁਰਮੀਤ ਬਾਈ ਨੇ।
ਹਾਂਜੀ ਹਾਂ, ਓਨਾ ਹੀ ਜ਼ੋਰ ਬਈ ਨਾਲ ਤੁਹਾਡਾ ਲੱਗਾ।
ਤੇ ਮੈਨੂੰ ਲੱਗਦਾ ਸਾਲ ਹੋ ਗਿਆ ਉਹ ਬਾਈ ਲੱਗਿਆ ਨੂੰ, ਪਰ ਸਾਲ ਹੋ ਗਿਆ ਲੱਗਿਆ ਨੂੰ, ਤੇ ਮੈਨੂੰ ਲੱਗਦਾ ਜੇ 3-4 ਮਹੀਨੇ ਟਰੈਕਟਰ ਜਾਂਦਾ ਨਹੀਂ।
ਕਿਆ ਬਾਤ ਹੈ। ਠੀਕ ਹੈ।
ਹਾਂਜੀ
ਮਿੱਤਰੋ ਦੇਖੋ ਵੀ ਘੋੜੇ ਵਰਗਾ ਟਰੈਕਟਰ, ਜਹਾਜ਼ ਵਰਗਾ ਟਰੈਕਟਰ ਬਣਾਉਣਾ ਬਈ ਫਿਰ ਕਿਹੜਾ ਸੌਖਾ ਹਨਾ, ਕਿਉਂਕਿ ਇਹ ਹਰੇਕ ਚੀਜ਼ ਬਈ ਜ਼ੀਰੋ ਤੋਂ ਆਪਦੇ ਵੱਲੋਂ ਹੀ ਚੱਲਣੀ ਹੈ।
ਹਾਂਜੀ, ਆਪਦੇ ਵੱਲੋਂ ਹੀ, ਆਪਦੇ ਦਿਮਾਗ ਨਾਲ ਹੀ ਚੱਲਣੀ ਹੈ।
ਕੋਈ ਇਹਦਾ ਕੋਈ ਹਾਂ ਦਿਮਾਗ ਨਾਲ ਕੋਈ ਐਂ ਤਾਂ ਨਹੀਂ ਵੀ ਫਰਮ ਆਉਂਦਾ ਕਿਸੇ ਕੰਪਨੀ ਦਾ।
ਹਾਂ, ਵੀ ਐਂ ਤਾਂ ਹੈ ਨਹੀਂਗਾ, ਪਹਿਲਾਂ ਵੀ ਫਰਮ ਪਹਿਲਾਂ ਬਣਾਉਣਾ ਪੈਂਦਾ।
ਹਾਂ, ਆਪ ਨੂੰ ਹੀ ਬਣਾਉਣੇ ਬਣਾਏ।
ਪਹਿਲਾਂ ਸਾਰੇ ਪਾਰਟਨਰ ਇਹਦੇ ਬਣਾਏ, ਲੱਕੜ ਦੇ ਬਣਾਏ, ਫਿਰ ਬਾਈ ਢਲਾ ਕੇ ਲਿਆਇਆ ਰਾਮਪੁਰ। ਰਾਮਪੁਰ ਗਏ ਸੀ, ਰਾਮਪੁਰ ਸਾਰਾ ਪੁਰਜਾ ਜੋ ਢਲ ਕੇ ਆਇਆ ਤਾਂ ਉੱਥੋਂ ਢਲਾ ਕੇ ਲਿਆਇਆ ਇਹ।
ਹਾਂ ਠੀਕ ਹੈ।
ਫਿਰ ਉਹ ਤੋਂ ਬਾਅਦ ਇੱਥੇ ਤਿਆਰ ਕਰੇ ਆਪਾਂ।
ਠੀਕ ਹੈ ਜੀ। ਠੀਕ ਹੈ। ਤੇ ਹਜੇ ਇਹਨੂੰ ਪੇਂਟ ਪੂੰਟ ਹੋਣਾ ਵਾਕਈ 2-3 ਮਹੀਨੇ ਨਹੀਂ ਜਾਂਦਾ ਹਜੇ।
ਹਾਂਜੀ, ਅਜੇ ਜਾਂਦਾ ਨਹੀਂ ਬਾਈ, ਅਜੇ ਤਾਂ ਛਤਰੀ, ਉਹ ਕਹਿੰਦਾ ਸੀ ਛਤਰੀ ਵਾਲਾ ਜੁਗਾੜ ਵੀ ਬਣਾਉਣਾ ਮਗਰ, ਦੂਜਾ ਹੀ ਲਾਉਣਾ ਨਾ ਬਾਈ ਛਤਰੀ ਹੁੱਡ।
ਠੀਕ ਹੈ। ਬਣਾਉਣਾ ਪੈਣਾ।
ਹਾਂ, ਹਜੇ ਤਾਂ ਪੇਂਟ ਬਾਕੀ ਹੈ ਫਿਰ ਸਾਰਾ ਇਹ।
ਹਾਂ, ਪੇਂਟ ਬਾਕੀ ਹੈ ਬਈ।
ਅਜੇ ਪੇਂਟ ਬਾਕੀ ਹੈ, ਅਜੇ ਤਾਂ
ਪੇਂਟ ਤੇ ਇੱਧਰੋਂ
ਹਾਂ
ਪੇਂਟ
ਨਿਬੜੂਗਾ, ਫਿਰ ਇਹਦੀ ਟੈਸਟਿੰਗ ਕਰਾਂਗੇ। ਟੈਸਟਿੰਗ ਤੋਂ ਬਾਅਦ ਇਹਦੀ ਇਲੈਕਟਰ ਵਗੈਰਾ ਸਾਰਾ ਚੈੱਕ ਕਰਕੇ ਫਿਰ ਪੇਂਟ ਤੇ ਜਾਣਾ।
ਹਾਂ ਹਾਂ।
ਚੈੱਕ ਕਰਕੇ ਫੇਰ ਜਾਊਗਾ ਟਰੈਕਟਰ।
ਇੱਕ ਆਮ ਜੈਨੀਅਨ ਟਰੈਕਟਰ ਹੁੰਦਾ, ਉਹ ਤਾਂ ਮੰਨ ਲਓ ਸਾਰਾ ਫਿੱਟ ਕਰੋ, ਇਹਨੂੰ ਚੈੱਕ ਕਰੋ ਤੇ ਭੇਜੋ ਪੇਂਟ ਤੇ, ਬੱਲੇ ਬੱਲੇ ਆ।
ਠੀਕ ਹੈ। ਹਾਂਜੀ ਹਾਂ। ਹਾਂ, ਤੇ ਇਹ
ਹੁਣ ਇਹਦੇ ਹਰ ਕੁਛ ਬਣਾ ਕੇ ਲਾਇਆ, ਉਹਨੂੰ ਚੈੱਕ ਤਾਂ ਪਹਿਲਾਂ ਕਰਨਾ ਹੀ ਪੈਣਾ ਇਹ।
ਕਰਨੀ ਬਾਕੀ ਜਿੱਦਾਂ ਚੈੱਕ ਕਰਿਆ ਉਦੋਂ ਹੀ ਵੀਡੀਓ ਜ਼ਰੂਰ ਬਣਾਉਣੀ ਹੈ,
ਹਾਂ,
ਉਹਦਾ
ਉਦੋਂ ਤਾਂ ਤੁਹਾਨੂੰ
ਕਿਉਂਕਿ ਸਾਨੂੰ ਵੀ
ਬਾਈ ਆ ਜਾਊ ਕੋਈ।
ਜ਼ਰੂਰ ਸੱਦਾਂਗੇ। ਹਾਂ ਜੀ।
ਐ ਵੇਖ ਕੇ ਕਿੰਨਾ ਕੁ ਚਿਰ ਝੋਟੇ ਜਾਣਾ।
ਨਹੀਂ ਨਹੀਂ, ਹਾਂ, ਜੇ ਆਪਾਂ
ਹਾਂ, ਨਹੀਂ ਨਹੀਂ,
ਹਾਂ
ਕੰਮ ਕਰਿਆ, ਸਾਡੇ 'ਚ ਨੁਕਸ ਵੀ ਰਹਿ ਸਕਦੇ, ਵੱਡੀ ਗੱਲ ਨਹੀਂ, ਆਪਾਂ ਕਿਹੜਾ ਕੋਈ ਰੱਬ ਆ।
ਹਾਂਜੀ ਹਾਂ, ਨਹੀਂ ਸਹੀ ਗੱਲ,
ਨੁਕਸ ਤਾਂ ਵੱਡੇ ਵੱਡਿਆਂ ਤੋਂ ਰਹਿ ਜਾਂਦੇ ਬਾਈ ਯਾਰ।
ਪਰ ਹੁਣ ਐਡੇ ਵੱਡੇ ਜੁਗਾੜ ਕਰੇ ਆ, ਪਰ ਉਹਨੂੰ ਵਿੱਚ ਕੋਈ ਕਮੀਆਂ ਨੂੰ ਕੱਢਾਂਗੇ ਵੀ।
ਹੈਂ,
ਸਹੀ ਗੱਲ ਆ ਵੀ। ਹਾਂ
ਹਾਂ, ਫਿਰ ਪਹਿਲਾਂ ਟੈਸਟਿੰਗ ਜ਼ਰੂਰ ਕਰਾਂਗੇ, ਪੇਂਟ ਤਾਂ ਇਹਦਾ ਬਾਅਦ 'ਚ ਹੀ ਹੋਣਾ ਜੀ, ਕਿਉਂਕਿ ਇਹਦੀਆਂ ਤਬਦੀਲੀਆਂ ਬਹੁਤ ਕੀਤੀਆਂ।
ਠੀਕ ਹੈ ਜੀ।
ਜੇ ਜੈਨੀਅਨ ਆ ਫਿਰ ਤਾਂ ਉਹਨੂੰ ਇੰਨੀ ਟੈਸਟਿੰਗ ਦੀ ਲੋੜ ਨਹੀਂ ਹੁੰਦੀ, ਕਿਉਂਕਿ ਸਾਰਾ ਕੁਝ ਜੈਨੀਅਨ ਕਰਤਾ ਵਾ, ਠੀਕ ਆ।
ਨਹੀਂ ਹੁੰਦੀ ਬਈ। ਹਾਂਜੀ ਹਾਂ।
ਪਰ ਇਹਦਾ ਬਹੁਤ ਕੁਛ ਬਦਲਿਆ, ਪਰ ਉਹਨੂੰ ਟੈਸਟਿੰਗ ਕਰਨੀ ਜ਼ਰੂਰੀ ਹੁੰਦੀ ਹੈ।
ਹਾਂ, ਇਹ ਬਈ ਚਲੋ ਤੁਹਾਡੇ ਦੋਵਾਂ ਭਰਾਵਾਂ ਦੇ ਕਰਕੇ ਹੀ ਹਨਾ ਇਹ ਐਡੇ ਐਡੇ ਟਰੈਕਟਰ ਤਿਆਰ ਹੋ ਰਹੇ ਆ ਤੁਹਾਡੇ ਦੇ।
ਹਾਂ, ਨਹੀਂ ਬਾਈ, ਬਹੁਤ ਬਹੁਤ ਮੱਥਾ ਵੱਜਿਆ ਬਾਈ, ਇਹ 'ਤੇ ਭਕਾਈ ਬਹੁਤ ਹੁੰਦੀ ਹੈ।
ਹਾਂ
ਪਕਾਈ ਆ ਜਾਣ ਬਾਈ ਯਾਰ, ਇੱਕ ਵਾਰੀ ਚੀਜ਼ ਬਣਾ ਕੇ ਦੁਬਾਰੇ ਢਾਉਣੀ ਪੈ ਜਾਂਦੀ ਹੈ, ਫਿਰ ਉਹ ਦੁਬਾਰੇ ਬਣਾਉਣੀ ਪੈ ਜਾਂਦੀ ਹੈ, ਇੱਕ ਕੰਮ ਨੂੰ ਦੋ ਵਾਰੀ ਕਰਨਾ ਪੈਂਦਾ।
ਬਿਲਕੁਲ ਬਿਲਕੁਲ, ਦੋ ਵਾਰੀ ਕਰਨਾ ਪੈਂਦਾ। ਬਾਕੀ ਇਹ ਸਾਰੀ ਖੇਡ ਬਈ ਆਖੀਏ।
ਹਾਂ, ਇਹ ਐਂ ਤਾਂ ਹੈ ਨਹੀਂ ਵੀ ਆਪਣਾ ਸਪੇਅਰ ਪਾਰਟ ਇਹਦਾ ਆਉਂਦਾ, ਤਿਆਰ ਕਰਨਾ ਪੈਂਦਾ, ਆਪਦੇ ਹੱਥੀਂ ਤਿਆਰ ਕਰਨਾ ਪੈਂਦਾ ਹੈਂ।
ਹਾਂਜੀ ਹਾਂ, ਆਹੋ ਹਰੇਕ ਚੀਜ਼। ਬਿਲਕੁਲ ਬਿਲਕੁਲ ਬਈ। ਹਾਂ
ਹੁਣ ਜਿੰਨਾ ਇਹਦਾ ਕੁਛ ਬਣੀ ਜਾਂਦਾ, ਉਹਨੂੰ ਉਹਦੀ ਵੀਡੀਓ ਜਾ ਵੜਦੀ ਆ ਉੱਥੇ ਵੀ, ਠੀਕ ਹੈ ਭਾਜੀ, ਉਹ ਉੱਥੋਂ ਸਹੀ ਕਰ ਦੋ।
ਠੀਕ ਹੈ। ਇਹ ਆਪਾਂ ਦੱਸੀਏ ਵੀ ਕਿੱਥੋਂ ਆ ਟਰੈਕਟਰ ਇਹ ਵੈਸੇ ਤਿਆਰ ਕਰਾ ਰਹੇ ਬੰਦੇ?
ਇਹ ਰਾਜਸਥਾਨ ਤੋਂ ਹੈ ਜੀ, ਨੌਰ ਦੇ ਕੋਲੇ ਪਿੰਡ ਹੈ ਇਹਨਾਂ ਦਾ ਕੋਰਖਣਾ।
ਠੀਕ ਹੈ।
ਠੀਕ ਹੈ।
ਹਾਂ,
ਤੇ ਉਹ ਬੰਦਿਆਂ ਦਾ ਵੀ ਬਈ ਸਬਰ ਸੁਬਰ ਫਿਰ ਕਰਨਾ ਹੀ ਪੈਣਾ ਸਬਰ, ਹਨਾ?
ਉਹ ਸਬਰ, ਉਹ ਤਾਂ ਬਈ ਇੱਕ ਬਸ ਸਬਰ ਕਿਹੜਾ, ਉਹ ਤਾਂ ਬੰਦਾ ਹੀ ਬੜਾ ਵਧੀਆ ਜੀ।
ਅੱਛਾ ਜੀ।
ਹਾਂ, ਉਹ ਸਾਡੇ ਕੋਲ 3-3 ਮਹੀਨੇ ਲਾ ਜਾਂਦਾ ਇੱਥੇ, ਵੇਖ ਲਓ ਕੌਣ ਬੰਦਾ ਰੁਕਦਾ ਅੱਜ ਕੱਲ੍ਹ, ਸਾਡੇ ਕੋਲ ਹੀ ਰਹਿੰਦਾ ਇੱਥੇ।
ਹਾਂ, ਸਹੀ ਗੱਲ।
ਹਾਂ, ਹੁਣ ਗਏ ਨੂੰ।
ਠੀਕ ਹੈ, ਆਪਦੇ ਜਾਣੀ ਹੱਥੀਂ ਤਿਆਰ ਕਰਾਈ ਜਾਂਦਾ ਇੱਕ ਤਰ੍ਹਾਂ ਅੱਖਾਂ ਦੇ ਸਾਹਮਣੇ।
ਹਾਂ ਹਾਂ, ਬਾਕੀ ਇਹ ਨਹੀਂ ਉਹ ਇੱਥੇ ਬੈਠਾ ਤਾਂ ਉਹਨੇ ਕੋਈ ਐਂ ਕਹਿਣਾ ਵੀ ਐਂ ਲਾਓ ਐਂ, ਉਹਨੇ ਬਹਿ ਜਾਣਾ ਚੁੱਪ ਕਰਕੇ, ਬਸ ਕਰਨਾ ਜੋ ਕਰਨਾ ਸੀ।
ਬਸ ਤੁਹਾਡੇ ਤੇ ਹੀ ਆ ਜਿਵੇਂ ਹਾਂ ਕਰਨਾ।
ਹਾਂ, ਉਹਨੂੰ ਪੁੱਛ ਲੈਂਦੇ ਵੀ ਸੋਹਣਾ ਲੱਗਦਾ, ਉਹ ਕਹਿੰਦਾ ਸੋਹਣਾ ਲੱਗਦਾ ਤਾਂ ਠੀਕ ਹੈ, ਨਹੀਂ ਲੱਗਦਾ ਢਾਹ ਦਈਦਾ ਫਿਰ ਇਹਨੂੰ।
ਹਾਂ,
ਹਾਂ, ਉਹ ਵੀ
ਠੀਕ ਹੈ।
ਉਹਦਾ ਕਹਿਣ ਉਹਦਾ ਤਾਂ ਇਹ ਅਸੂਲ ਆ ਵੀਰ ਜੀ, ਪਤਾ ਕੀ ਗੱਲ ਹੈ, ਉਹ ਤਾਂ ਕਹਿੰਦਾ ਵੀ ਜਿੱਥੇ 10 ਫੁੱਟ ਲੋਹਾ ਖਰਾਬ ਹੁੰਦਾ
ਬੰਦਾ ਇਹੋ ਜਿਹੀ, ਉਹ ਵਧੀਆ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ,
ਹਾਂਜੀ।
ਉੱਥੇ 15 ਹੋ ਜਾਊਗਾ, ਵੀ ਕੋਈ ਚੱਕਰ ਨਹੀਂ, ਹੋ ਜਾਂਦੇ ਖੋਂਦਾ ਤਾਂ, ਪਰ ਵੀ ਕੰਮ ਸਹੀ ਕਰਨਾ।
ਠੀਕ ਹੈ। ਠੀਕ ਹੈ। ਹਾਂ, ਕੰਮ ਉਹ ਜਾਂਚ ਜੇ ਅਗਲੇ ਨੂੰ।
ਆਪਾਂ ਵੀ ਬਾਈ ਉਹ ਬੰਦੇ ਨੂੰ ਭਰਾ ਬਣਾ ਕੇ ਕੰਮ ਕਰਦੇ ਆ ਉਹਦਾ, ਕਿ ਉਹ ਲੋਹਾ ਆਪਾਂ ਉਹਦੀ ਵੇਸਟ ਨਹੀਂ ਜਾਣ ਦਿੰਦੇ।
ਉਹ ਸਹੀ ਗੱਲ ਹੈ ਬਈ, ਹਾਂ, ਜੇ ਅਗਲਾ ਵਿਸ਼ਵਾਸ।
ਠੀਕ ਹੈ ਨਾ ਗੱਲ, ਵੀ ਐਵੇਂ ਜੇ ਬੰਦਾ ਕੋਲੇ ਹੀ ਹੈ ਨਹੀਂ ਤੇ ਵੜ ਵੜ ਸਿੱਟੀ ਜਾਊ, ਉਹਦਾ ਫਾਇਦਾ ਨਹੀਂ। ਉਹਨੂੰ ਆਖਿਆ ਵੀ ਤੂੰ ਆਪਦਾ ਹਿਸਾਬ ਲੈ ਲਾ, ਕੋਈ ਚੱਕਰ ਨਹੀਂ। ਪਰਚੀ ਉਹਨੂੰ ਜੋ ਵੀ ਸਮਾਨ ਆਉਂਦਾ ਤੁਲ ਕੇ ਆਉਂਦਾ, ਉਹਨੂੰ ਪਹਿਲਾਂ ਵੀਡੀਓ ਕਾਲ ਕਰਕੇ ਸਮਾਨ ਲੋਹੇ ਦੀ ਦੁਕਾਨ ਦਿਖਾ ਦਿੰਦੇ ਵੀ ਆ ਬਾਈ ਲੋਹੇ ਦੀ ਦੁਕਾਨ ਤੇ ਖੜੇ ਆ, ਹੈਂ।
ਨਹੀਂ ਨਹੀਂ, ਸਹੀ ਹੈ, ਹਾਂ।
ਵੀ ਐਵੇਂ ਆਪਾਂ ਬਾਹਰੋਂ ਇੰਨੀ ਵਾਟੋਂ ਬੰਦਾ ਚੱਲ ਗਿਆ ਵੀ ਉਹਨੂੰ ਵੱਢੀ ਜਾਂ ਲੋਹਾ ਉੱਧਰ ਵੱਢ ਕੇ, ਨਹੀਂ, ਉਹ ਨਹੀਂ ਆਪਣਾ ਕੰਮ।
ਬਿਲਕੁਲ ਬਿਲਕੁਲ, ਵਿਸ਼ਵਾਸ ਬਣਾਈ ਰੱਖਣਾ ਵੀ ਜ਼ਰੂਰੀ ਹੈ।
ਹਾਂ, ਵਿਸ਼ਵਾਸ ਤੇ ਹੀ ਖੜਾ ਬੰਦਾ ਉਹ।
ਹਾਂ, ਵਿਸ਼ਵਾਸ ਤੇ ਖੜਾ ਤੇ ਆਪਣੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ ਵੀ ਵਿਸ਼ਵਾਸ ਨੂੰ ਆਪਣੇ ਨੂੰ, ਹਨਾ, ਕੋਈ ਕਿਸੇ ਪਾਸੋਂ ਕਮੀ ਨਾ ਆ ਜੇ।
ਹਾਂਜੀ ਹਾਂਜੀ ਹਾਂਜੀ, ਬਸ।
ਤੇ ਇਹ ਬਈ ਟੈਂਕੀ ਇਹਦੀ ਹਵਾ ਹੁਵਾ ਵਾਸਤੇ ਕਿ ਪ੍ਰੈਸ਼ਰ ਸਾਹਿਬ?
ਨਹੀਂ ਇਹ ਆਪਾਂ ਇਹ ਡਿਸਟਰੀਬਿਊਟਰ ਲਾਇਆ ਪਿੱਛੇ, ਉਹਦੇ ਵਾਸਤੇ ਤੇਲ ਪਾਵਾਂਗੇ ਇਹ 'ਚ ਆਪਾਂ, ਹਵਾ ਵਾਲੀ ਟੈਂਕੀ ਉਹ ਲਾਉਣੀ ਆ ਇਹਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਉਹ ਹਵਾ ਵਾਲੀ।
ਉਹ ਤਾਂ ਹੀ ਤਾਂ ਟਾਈਮ ਲੱਗੀ ਜਾਂਦਾ, ਸਮਾਨ ਹੀ ਬਾਹਲਾ ਹੀ ਐ, ਨਹੀਂ ਪਤਾ ਹੁਣ ਸਾਡੇ ਟੰਗੀ ਕਿੱਥੇ ਏਡੇ ਏਡੇ ਜੁਗਾੜ।
ਹੁਣ ਆਇਰ ਕੰਡਰ ਫਿੱਟ ਕਰਨਾ ਜੀ, ਇਹ ਵੀ ਵੇਖਣਾ
ਹਾਂ
ਹਾਂ, ਹੁਣ ਜੇ ਕਿਤੇ ਉੱਡ ਪਠਾਂ ਲੱਗਦਾ ਇੰਜਣ ਢੱਕਿਆ ਜਾਂਦਾ ਜਾਂ ਲੱਗਦਾ ਵੀ ਇੱਥੇ ਸੋਹਣਾ ਨਹੀਂ ਲੱਗਦਾ, ਉਹ
ਕਿੱਥੇ ਫਿੱਟ ਕਰਨਾ ਹੈ ਇੱਥੇ।
ਹਾਂ।
ਜੇ ਨਾ ਐਂ ਜਿਹੀ ਲੱਗਦੀ, ਫਿਰ ਉਹ ਪੇਂਟਿੰਗ ਛੱਡ ਦਈਦੀ ਕਰਾਂ, ਚਲੋ ਯਾਰ ਸੋਚ ਕੇ ਫਿਰ ਲਾਵਾਂਗੇ ਨਾ।
ਹਾਂਜੀ, ਹਾਂ, ਹੌਲੀ ਹੌਲੀ ਲਾਵਾਂਗੇ। ਇਹ ਵਾਕਈ ਸਾਰਾ ਕੁਝ ਨਵੇਂ ਸਿਰੋਂ ਚੱਲ ਰਿਹਾ ਨਾ।
ਹਾਂ ਵੀ ਹਾਂ ਹਾਂ,
ਨਵੇਂ ਸਿਰੋਂ ਬਾਈ, ਨਵੇਂ ਸਿਰੋਂ,
ਹਾਂ ਹਾਂ।
ਹੁਣ ਜੋ ਕੋਈ ਛੋਟਾ ਹੋਵੇ ਕੋਈ ਗਿੱਠ ਦਾ, ਫਿਰ ਤਾਂ ਲਾ ਦਈਏ ਇੱਧਰ
ਸਾਰਾ A to Z ਨਵੇਂ ਸਿਰੋਂ।
ਚਲੋ ਠੀਕ ਹੈ ਜੀ।
ਉਤਲੇ ਪਾਸੇ ਆਪਾਂ। ਹਾਂ,
ਹਾਂ, ਸਹੀ ਹੈ, ਸਹੀ ਹੈ। ਤੇ ਬਾਕੀ ਬਈ ਹਜੇ ਆਪਣੇ ਮੀਟਰ ਵਗੈਰਾ ਵੀ ਲੱਗਣ ਵਾਲੇ ਆ?
ਉਹ ਲੱਗਣ ਵਾਲੇ ਸਾਰੇ ਅਜੇ, ਉਹ ਕੁਛ ਨਹੀਂ ਲਾਇਆ ਜੀ।
ਉਹ ਸ਼ੀਲਡ ਇਹਦੀ ਬਣਾਉਣੀ ਹੈ ਵੀਰੇ, ਆ ਬਾਈ ਆਂਦਾ ਨਾ ਉਤਲੇ ਕਵਰ ਆ ਜਿਹੜਾ ਸ਼ੀਲਡ ਦਾ, ਇਹ ਸਹੀ ਨਹੀਂਗਾ, ਇਹ ਕਹਿੰਦਾ ਹੋਰ ਲਿਆ ਕੇ ਦੇਵਾਂਗੇ ਤੁਹਾਨੂੰ।
ਹਾਂਜੀ। ਠੀਕ ਹੈ।
ਇਹ ਹੋਰ ਲਿਆਉਣਾ, ਪਤਾ ਨਹੀਂ ਕਿਹੜੇ ਟਰੈਕਟਰ ਦਾ ਹੁੰਦਾ ਸੀ, ਉਹ ਲਾਵਾਂਗੇ ਆਪਾਂ ਆਂਦਾ ਸੀ।
ਠੀਕ ਹੈ।
ਨਹੀਂ ਤਾਂ ਅਸੀਂ ਬਣਾ ਦਿਓ, ਕਵਰ ਤਾਂ ਆਇਆ ਪਿਆ ਸੀਗਾ, ਪਰ ਇਹ ਆਂਦਾ ਇਹ ਨਹੀਂ ਲਾਉਣਾ ਆਪਾਂ, ਕਹਿੰਦਾ ਹੋਰ।
ਠੀਕ ਹੈ ਜੀ। ਬਾਕੀ ਬਈ ਹੁਣ ਕੰਮ ਤੁਸੀਂ ਖਿੱਚਦੇ, ਜਿਵੇਂ ਤੁਹਾਡੇ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਵੀ ਆਉਣ ਲੱਗ ਗਈਆਂ ਨੇ, ਹਨਾ, ਸੀਜ਼ਨ ਆ ਜਾ।
ਪਤਾ ਵੀਰੇ, ਮੈਂ ਤੁਹਾਨੂੰ ਦੱਸਦਾ ਵੀਰੇ ਗੱਲ, ਦੋ ਬੰਦੇ ਸਪੈਸ਼ਲ ਉਧਰ ਇਸੇ ਕੰਮ ਤੇ ਮੈਂ ਹੀ ਆ, ਰਾਤ ਮੈਂ 9 ਵਜੇ ਗਿਆ ਇਸੇ ਤੇ, ਕੱਲ ਸਾਰੀ ਦਿਹਾੜੀ ਬਕਸਾ ਬਣਾਇਆ, ਰਾਤ 9 ਵਜੇ ਗਏ ਆ ਬਣਾ ਕੇ, ਵੀ ਟੰਗ ਕੇ ਉਹਨੂੰ ਬੈਟਰੀਆਂ ਰੱਖ ਕੇ ਉਹਨਾਂ ਵੀਡੀਓ ਕਾਲ ਤੇ ਗੱਲ ਕਰਕੇ ਫੇਰ ਗਏ ਆ ਵੀ ਭਾਈ ਤੂੰ ਆਦਾ ਪਾਸ ਕਰ, ਹੈਂ।
ਠੀਕ ਹੈ। ਇਹਦੇ ਤੇ ਲੱਗੇ ਰਹਿੰਦੇ। ਹਾਂ। ਠੀਕ ਹੈ। ਦੇਖ ਕੇ। ਨਹੀਂ ਨਹੀਂ, ਚਲੋ, ਹਾਂ, ਸਹੀ ਹੈ, ਸਹੀ ਹੈ ਜੀ। ਹਾਂ।
ਕਿਉਂ ਬੰਦਾ ਵੀ ਮਾਨ ਕਰਕੇ ਆਇਆ ਇੰਨੀ ਵਾਟ, ਤੇ ਆਪਾਂ ਉਹਨੂੰ ਫਰਜ਼ ਵੀ ਬਣਦਾ ਵੀਰੇ ਯਾਰ ਉਹਨੂੰ ਦਿਖਾਉਣ ਦਾ ਚੀਜ਼ ਵੀ ਆਪਾਂ ਉਹਨੂੰ ਵਿਖਾਈਏ, ਵੀ ਉਹਦਾ ਮਾਂ ਪਿਓ ਵੇਖੋ ਵੀ ਮੇਰਾ ਵਾਕਈ ਟਰੈਕਟਰ ਤਿਆਰ ਕਰੀ ਜਾਂਦੇ ਆ, ਹੈਂ।
ਨਹੀਂ, ਸਹੀ ਗੱਲ। ਬਿਲਕੁਲ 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 ਬਿਲਕੁਲ। ਹਾਂ, ਇਹ ਤਾਂ ਹੈ ਹੀ।
ਇਸ ਕਰਕੇ ਤਾਂ ਕਰਕੇ ਫਿਰ ਉਹਨੂੰ ਵੀਡੀਓ ਕਾਲ ਕਰਨੀ ਪੈਂਦੀ, ਜਿੰਨਾ ਕੁ ਲੱਗ ਜਾਂਦਾ ਪਾਰਟ ਉਹਨਾਂ ਕੁ ਉਹਨੂੰ ਫੋਟੋ ਕਰ ਦਿੰਦੇ ਜਾਂ ਉਹਨੂੰ ਗੱਲ ਕਰ ਤਸੱਲੀ।
ਹਾਂ, ਤਸੱਲੀ ਨਾਲ ਨਾਲ ਤਸੱਲੀ ਅਗਲੇ ਦੀ ਹੋਈ ਜਾਂਦੀ ਹੈ ਵੀ ਆਹ ਚੀਜ਼ ਲਾਤੀ ਜੀ ਤੇ ਰਹਿੰਦੀ ਹੈ। ਤੇ ਬਾਕੀ ਇਹਦੇ ਪੰਪ ਪੁੰਪ ਵੀ ਬਾਈ ਤੁਸੀਂ ਬਣਾ ਕੇ ਲਾਏ ਵੇ ਹਨਾ, ਸਾਰਾ
ਬੈ
ਹਾਂ, ਉਹ ਲਾਇਆ।
ਸਿਸਟਮ ਤੇ ਬੜੀਆਂ ਇਹਦੇ 'ਚ ਚੀਜ਼ਾਂ ਬਾਈ ਮਿੱਤਰੋ।
ਜਿਹੜਾ ਆਪਣੇ ਵਾਲਾ ਪਾਰਟ ਸੀਗਾ ਉਹ ਤਾਂ ਢਕਿਆ ਗਿਆ ਸਾਰਾ ਹੁਣ ਜੀ, ਉਹ ਦਿਖਦਾ ਨਹੀਂ ਕਿਸੇ ਨੂੰ, ਹੁਣ ਤਾਂ ਇਹਨਾਂ
ਠੀਕ ਹੈ। ਠੀਕ ਹੈ।
ਉਹ ਤਾਂ ਥੱਲੇ ਵੀਰੇ ਪੰਪ ਦੇ ਲਾਏ ਆ, ਬਣਾਏ ਬਕਸੇ,
ਦਾ ਪਾਰਟਸ ਬਾਹਰ ਲੱਗਣਾ ਬਸ। ਹਾਂ,
ਠੀਕ ਹੈ।
ਠੀਕ ਹੈ, ਉਤਲਾ ਟਾਪਾ ਬਣਾਇਆ,
ਉਹਦਾ ਥੱਲੇ ਹੀ ਰਹਿ ਗਿਆ ਸਾਰਾ ਕੁਛ।
ਹਾਂਜੀ।
ਆਹ ਮਿੱਤਰੋ ਪੰਪ ਲੱਗੇ ਸੀਗੇ ਨਾ।
ਹਾਂ,
ਆ ਉਹਦਾ ਟਾਪਾ ਪਹਿਲਾਂ ਅਸੀਂ ਪਲੇਟ 'ਚੋਂ ਬਣਾਇਆ, ਫਿਰ ਉਹ ਥੋੜ੍ਹਾ ਜਿਹਾ ਡਾਊਨ ਰਹਿ ਗਿਆ, ਫਿਰ ਉਹਦਾ ਜੁਗਾੜ ਕਰਿਆ ਪੂਰਾ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਮਗਰੋਂ ਹਜੇ ਲੈਂਕਾ ਲੂੰਕਾ ਬਈ।
ਲਿੰਕਾਂ ਪਾਉਣੀਆਂ ਬਈ ਅਜੇ।
ਲੈਂਕਾ ਬਾਈ ਪਾਉਣੀਆਂ ਜੇ ਇਹਦੇ।
ਠੀਕ ਹੈ, ਡਿਸਟ੍ਰੀਬਿਊਟਰ ਨੂੰ ਵੀ ਦੇ ਆਉਂਦੇ ਨੇ।
ਡਿਸਟ੍ਰੀਬਿਊਟਰ ਨੂੰ ਸਪਲਾਈ ਦੇਣੀ ਹੈ ਹਜੇ, ਮੰਨ ਲਓ ਆਹ ਟੈਂਕੀ ਲੱਗੀ ਪਈ ਹੈ।
ਠੀਕ ਹੈ ਜੀ।
ਇਹ ਤਾਂ ਹਜੇ ਇੱਧਰੋਂ ਨਿਬੜੂਗਾ, ਫਿਰ ਮੇਰੇ ਕੋਲ ਫਿਰ ਹਫਤਾ ਫਿਰ ਲੱਗੂਗਾ, ਉੱਥੇ ਫਿਰ ਸਪਲਾਈਆਂ ਦਿੱਤੀਆਂ ਜਾਣਗੀਆਂ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਫੇਰ ਜਾ ਕੇ ਕੋਈ ਇਹਦਾ ਕਾਰੋਬਾਰ ਹੋਣਾ ਇਹਦਾ।
ਚਲੋ ਠੀਕ ਹੈ ਬਾਈ ਜੀ। ਤੇ ਬਾਕੀ ਵੀਰੋ ਤੁਹਾਨੂੰ ਦਿਖਾਵਾਂਗੇ ਟਰੈਕਟਰ ਜਲਦੀ ਜਦੋਂ ਤਿਆਰ ਹੋ ਗਿਆ।
ਨਹੀਂ ਚੱਲਦਾ
2-3 ਮਹੀਨਿਆਂ ਨੂੰ ਅਸੀਂ ਜਲਦੀ ਆਖਾਂਗੇ, ਕਿਉਂਕਿ ਸਾਲ ਤਾਂ ਸਾਰੇ ਨੂੰ ਲੱਗ ਗਿਆ ਫਿਰ।
ਹਾਂ,
ਤੇ ਹੁਣ ਤੁਹਾਨੂੰ ਹੌਲੀ ਹੌਲੀ ਜਿਵੇਂ ਜਿਵੇਂ ਤਿਆਰ ਹੋਊ ਉਸ ਤੋਂ ਬਾਅਦ ਦਿਖਾਵਾਂਗੇ, ਫਿਲਹਾਲ ਤਾਂ ਹਜੇ।
ਇੱਕ ਬਾਕੀ ਦਿਨ ਛੋਟੇ ਆ ਨਾ ਬਾਈ, ਹੁਣ 10-11 ਵਜੇ ਤੱਕ ਕੰਮ ਹੀ ਚੱਲਦਾ ਹੈ।
ਹਾਂਜੀ ਹਾਂ, ਸਿਆਲ
11 ਵਜੇ ਤੱਕ ਤਾਂ ਬਾਈ ਕੰਮ ਹੀ ਚੱਲਦਾ ਹੈ,
ਕੰਮ ਹੀ ਚੱਲਦਾ, ਸਹੀ ਗੱਲ ਹੈ, ਹੱਥ ਹੀ ਨਹੀਂ ਖੁੱਲਦੇ।
ਠੰਡ ਹੈਗੀ ਹੈ।
ਉਹ ਹੱਥ ਨਹੀਂ ਖੁੱਲਦੇ।
ਹਾਂਜੀ ਹਾਂ। ਤੇ ਆਹ ਬੜੇ ਜਚੇ ਬਈ ਮੈਨੂੰ ਤਾਂ, ਹੋਰ ਤਾਂ ਚੱਲ ਛੱਡੋ ਹਨਾ, ਉਹ ਟਾਈਪ ਆ।
ਹਾਂ, ਇਹ ਬਹੁਤ ਸੋਹਣੀ ਲੱਗਿਆ। ਇਹ ਹੁਣ ਤਾਂ ਰੇਤਾ ਮਿੱਟੀ ਜਿਹਾ ਪੈ ਗਿਆ, ਜਿੱਦਣ ਲਾਏ ਸੀਗੇ ਆਪਣੀ ਵਰਕਸ਼ਾਪ ਤੇ ਖੜਾ ਸੀ, ਬਹੁਤ ਸੋਹਣਾ ਲੱਗਦਾ ਸਟੀਲ ਦੇ ਲੱਗਿਆ ਇਹ।
ਹਾਂ, ਪਲੇਟ ਬੜੀ ਸੋਹਣੀ। ਹਾਂਜੀ। ਨਹੀਂ ਨਹੀਂ, ਵਾਕਈ। ਤੇ ਉਹ ਪੱਤੀ ਵੀ ਬੜੀ ਵਧੀਆ ਕਟਿੰਗ ਹੋਈ ਉਹਦੀ ਐ ਦੋਨਾਂ ਸਾਈਡ।
ਰੇਗਮਾਰ ਲਾਇਆ ਸੀ। ਹਾਂ, ਹਾਂਜੀ ਹਾਂਜੀ ਹਾਂ।
ਐਂ ਹੌਲੀ ਹੌਲੀ ਚੀਜ਼ਾਂ ਨੂੰ ਜਚੀ ਜਾਣਗੀਆਂ ਵੀ ਹਨਾ, ਜਿਵੇਂ ਜਿਵੇਂ ਇੱਕ ਇੱਕ ਚੀਜ਼ ਤੋਂ ਫਰੀ ਹੋਈ ਜਾਓਗੇ ਜਿਵੇਂ ਜਿਵੇਂ।
ਹਾਂ, ਐਂ ਜੱਜਦਾ ਹੌਲੀ ਹੌਲੀ। ਹਾਂ ਬਾਈ, ਹਾਂ ਹਾਂ
ਜਦੋਂ ਇਹ ਬਾਈ ਰੰਗ ਹੋ ਗਿਆ ਉਦੋਂ ਵੱਧ ਜਚੂਗਾ ਇਹ।
ਹਾਂਜੀ ਹਾਂ, ਬਹੁਤ ਜਚੂਗਾ ਬਾਕੀ।
ਹਾਂ।
ਕਿਉਂ ਹੁੱਡ ਹੁੱਡ ਲੱਗ ਜੂਗਾ ਇਹਦੇ, ਸਾਰਾ ਕੁਛ ਲੱਗ ਜਾਣਾ ਇਹਦੇ।
ਹਾਂ, ਬਿਲਕੁਲ ਬਿਲਕੁਲ।
ਉਦੋਂ ਮੋਰੋ ਸਾਰੇ ਕਵਰ ਕੁਵਰ ਚੜ੍ਹ ਜਾਣੇ ਜਿੱਥੇ ਚੜ੍ਹਨ ਵਾਲੇ ਆ, ਮਗਰਾੜਾ ਮਗਰੂੜਾ, ਤੇ ਉਦੋਂ ਵੱਧ ਜਚਣ ਲੱਗ ਜੂ।
ਹਾਂਜੀ ਹਾਂ ਹਾਂ। ਹਾਂਜੀ ਹਾਂ।
ਕਿਉਂ ਹੁਣ ਤਾਂ ਐਂ ਜਿਵੇਂ ਪਿਆ ਖੜਾ ਉੱਥੇ ਬਸ ਉਨਾ ਕੁ ਲੱਗੇ ਰਹਿੰਦੇ, ਹੌਲੀ ਹੌਲੀ ਕਰੀ ਜਾਂਦੇ ਕੰਮ ਹੈਂ।
ਖੜਾ ਖੜਾ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂ। ਤੇ ਇਹ ਬਈ ਹਿੱਸੇ ਦੀ ਸਾਰੀ ਸੈਟਿੰਗ ਸ਼ੂਟਿੰਗ ਆਪਦੇ ਅੰਡਰ ਹੀ ਹੋਈ ਜਾਂਦੀ ਹਨਾ, ਮੰਨ ਲਾ ਵੀ ਆਹ ਸੈਂਟਰ ਪੈਨ
ਹਾਂ, ਹਿੱਸਾ ਤਾਂ ਫਿਰ ਆਪਾਂ ਪਹਿਲਾਂ ਉੱਥੇ, ਇਹ ਤਾਂ ਉੱਥੇ ਆਪਣੀ ਵਰਕਸ਼ਾਪ ਦੀ ਸਾਰਾ ਕੁਛ ਹੋ ਗਿਆ ਸੀ।
ਉਹ ਉੱਥੇ ਹੀ ਸੈੱਟ ਹੋ ਗਿਆ।
ਉਦੋਂ ਹੋ ਗਿਆ ਸੀ ਉਹ ਵੀ ਸੈਂਟਰ ਸੁੰਟਰ
ਹਾਂ,
ਹਾਂ ਹਾਂ, ਇਹ ਸਾਰਾ ਕੁਛ ਸੈੱਟ
ਪੈਨ ਵੀ ਮਤਲਬ ਉਦੋਂ ਲੱਗ ਗਿਆ ਹਨਾ।
ਸਾਰਾ ਕੁਛ ਉੱਥੋਂ ਚੱਲ ਕੇ ਆਇਆ ਬਾਈ
ਹੋਇਆ।
ਆਪਦਾ ਹੈਂਡਮੇਡ ਹੀ ਆ
ਇਹ।
ਇਹ ਹਾਂ, ਇਹ ਤਾਂ ਪਹਿਲਾਂ ਇਹਦੀ ਚਲਾ ਕੇ ਭਜਾ ਭਜੂ ਕੇ ਵੇਖ ਕੇ ਫੇਰ ਹੀ ਇੱਥੇ ਲਾਇਆ ਹੈਗਾ।
ਸਾਰਾ ਕੁਝ। ਠੀਕ ਹੈ, ਬਹੁਤ ਫਾਇਦਾ।
ਹਾਂ, ਇਹ ਨਹੀਂ ਵੀ ਇਹ ਤੋਂ ਬਿਨਾਂ ਆਪਾਂ ਭਜਾਇਆ ਇਹਨੂੰ, ਇਹ ਨਹੀਂ ਵੀ ਫੱਟੀਆਂ ਲਾ ਕੇ ਭਜਾਇਆ, ਕੋਈ ਚੱਕਰ ਨਹੀਂ, ਫੁੱਲ ਭਜਾਇਆ।
ਅੱਛਾ, ਉਹ ਪਲੇਟ ਦੇ ਸਿਰ ਤੇ, ਉਹਦੇ ਸਿਰ ਤੇ ਭਜਾਏ ਤੁਸੀਂ?
ਉਹਦੇ ਤੇ ਆ ਚੁੱਲ੍ਹਾ ਜਿਵੇਂ ਅੱਗੇ ਲੱਗਿਆ ਸੀ ਉਵੇਂ।
ਬਸ ਐਂ ਭਜਾਈ, ਆਹ ਸਪੋਰਟ ਉਦੋਂ ਬਾਅਦ ਦਿੱਤੀ ਹੈ।
ਹਾਂ, ਇਹ ਤਾਂ ਬਾਅਦ ਚ ਲਾਈ ਹੈ, ਤਾਂ ਇਹ ਤਾਂ ਇੱਥੇ ਲਿਆ ਕੇ ਲਾਈ ਆ।
ਠੀਕ ਹੈ, ਠੀਕ ਹੈ।
ਹਾਂ, ਪੂਰਾ ਭਾਈ ਦਾ 60 ਦੀ ਸਪੀਡ ਇਹ ਬਾਈ।
ਤੇ ਵਧੀਆ ਭਜਦਾ ਬਈ, ਉੱਠਦਾ ਉੱਠਦਾ?
ਐ ਜੇ ਇਹਨੂੰ ਗੱਡੀ ਲਾ ਕੇ ਪਿੱਛੋਂ ਫੜਨਾ ਤੇ ਥੋੜਾ ਸਮਾਂ ਲੱਗਦਾ।
ਹਾਂ ਹੈ
ਹਾਂ, ਇੱਕੋ ਦਮ ਰੇਸ ਫੜਦਾ, ਇੱਕੋ ਦਮ, ਇੱਕਦਮ ਬਾਈ ਥਾਂ ਤੇ ਖੜਾ ਮੌਸਮ ਬਣਾ ਜਾਂਦਾ ਇੱਕ ਥਾਂ ਤੇ।
ਪੈਕਾ ਬਹੁਤ ਹੈ। ਠੀਕ ਹੈ, ਠੀਕ ਹੈ।
ਐ ਨਹੀਂ ਵੀ ਕਲੱਚ ਛੱਡਿਆ ਵੀ ਉਹ ਕਿਲੋਮੀਟਰ ਜਾ ਕੇ ਰੇਸ ਫੜੂਗਾ, ਥਾਂ ਤੇ ਚੱਕ ਕੇ ਬਣ ਜਾਂਦੀ।
ਹਾਂ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਵੀਰ ਜੀ,
ਤੇ ਠੀਕ ਹੈ ਬਾਈ ਜੀ।
ਮੋਟਰਸਾਈਕਲ ਵਾਲੇ ਨੂੰ ਵੀ ਸਮਾਂ ਲੱਗਦਾ, ਗੇਅਰ ਬਦਲਦਾ ਜਦੋਂ ਨੂੰ ਉਹਦੇ ਕੋਲੇ ਹੁੰਦਾ ਉਦੋਂ ਨੂੰ।
ਠੀਕ ਹੈ ਵੀਰੇ। ਹੂੰ ਹੂੰ
ਠੀਕ ਹੈ, ਠੀਕ ਹੈ।
ਠੀਕ ਹੈ, 60-65 ਦੀ ਸਪੀਡ ਜਾਂਦੀ ਹੈ, ਵਧੀਆ।
ਹਾਂਜੀ ਹਾਂ, ਬਹੁਤ ਆ ਫਿਰ ਰੀਨਲ ਦਾ ਰੀਨਲ ਰਹਿ ਗਿਆ।
ਹਾਂ,
ਬਾਕੀ ਉੱਦਾਂ ਵੀ ਗੇਅਰਾਂ ਦੇ ਵਿੱਚ ਜਿਹੜੀ ਖਚਾਈ ਵਾਲਾ ਕੰਮ ਉਹ ਵੀ ਹੈਗਾ ਹਨਾ।
ਹਾਂ
ਹਾਂਜੀ ਹਾਂਜੀ।
ਹਾਂ, ਤੇ ਬਾਕੀ ਟੈਸਟਿੰਗ ਦੋਸਤੋ ਤੁਹਾਨੂੰ ਕਰਕੇ ਦਿਖਾਵਾਂਗੇ ਇਹਦੀ, ਚਲਾ ਚਲੂ ਕੇ ਦੇਖਾਂਗੇ ਆਪਾਂ ਵੀ। ਤੇ ਬਾਕੀ ਬਾਈ ਹੋਰਾਂ ਕੋਲੋਂ ਹਜੇ ਕੰਮਕਾਰ ਹੋਈ ਜਾਂਦਾ। ਠੀਕ ਹੈ ਬਾਈ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਠੀਕ ਹੈ ਵੀਰ।
ਓਕੇ।